ਹਾਂਜੀ ਬਾਈ ਜੀ, ਕੀ ਨਾਂ ਆਪਣਾ ਜੀ?
ਮੈਂ ਸੁਖਜਿੰਦਰ ਸਿੰਘ, ਅਬੋਹਰ ਤੋਂ ਰਾਜੇਵਾਲ ਯੂਨੀਅਨ ਦਾ ਪ੍ਰਧਾਨ। ਅੱਜ ਅਸੀਂ kinnu ਦਾ ਜਿਹੜਾ ਇੱਥੇ ਲਿਆਏ ਸੀ ਡੀਸੀ ਦਫ਼ਤਰ ਦੇ ਬਾਹਰ, kinnu ਦੀਆਂ ਟਰਾਲੀਆਂ ਭਰ ਕੇ 70 ਟਰਾਲੀਆਂ ਅਸੀਂ ਲਿਆਏ ਸੀ ਇੱਥੇ ਸੁੱਟਣ। ਪਹਿਲੇ ਤਾਂ ਸਾਨੂੰ ਆਲਮਗੜ੍ਹ ਰੋਕਿਆ ਗਿਆ, ਫਿਰ ਸਾਨੂੰ ਘੱਲੂ ਰੋਕਿਆ ਗਿਆ, ਫਿਰ ਸਾਨੂੰ ਸਤੀਰ ਵਾਲੇ ਪੁਲਿਸ ਪ੍ਰਸ਼ਾਸਨ ਨਾਲ ਰੋਕਿਆ ਗਿਆ। ਸਵੇਰ ਦੀ ਜਦੋਜਹਿਦ ਦੇ ਮਗਰੋਂ ਅਸੀਂ ਹੁਣ ਇੱਥੇ 6 ਵਜੇ ਇੱਥੇ ਪਹੁੰਚੇ ਹਾਂ। ਅਸੀਂ ਅੱਜ kinnu ਡੀਸੀ ਮੈਡਮ ਦੇ ਬੂਹੇ ਬਾਹਰ ਸੱਟਿਆ ਵੀ ਇਹ ਆਵਾਜ਼ ਸਾਡੀ ਮੁੱਖ ਮੰਤਰੀ ਤੱਕ ਪਹੁੰਚੇ ਵੀ ਜਿਹੜਾ ਸਾਨੂੰ ਫਸਲ ਨਹੀਂ ਮਿਲ ਰਹੀ। ਸਾਡਾ ਅਬੋਹਰ ਦਾ ਜਿਹੜਾ ਕੈਲੀਫੋਰਨੀਆ ਕਿਹਾ ਜਾਂਦਾ ਹੈ kinnu ਕਰਕੇ, ਉਹ ਨਰਕ ਬਣ ਰਿਹਾ ਹੈ। kinnu ਸਾਰਾ ਸਾਡਾ ਨੁਕਸਾਨ ਹੋ ਰਿਹਾ, ਬਾਗ ਪਟੀ ਰਿਹਾ ਹੈ ਤੇ ਝੋਨੇ ਤੇ ਕਣਕ ਦੇ ਫਸਲੀ ਚੱਕਰ ਚੋਂ ਇਹਨਾਂ ਨੇ ਫਸਲੀ ਵਿਭਿੰਨਤਾ ਲਈ kinnu ਦੇ ਬਾਗ ਲਾਏ ਸੀ। ਅਸੀਂ ਥੱਲੇ ਸੱਟ ਕੇ ਪਿਛਲੇ ਸਗੋਂ ਸਾਡਾ ਹੀ ਜੀ ਰੋਇਆ ਹੈ ਤੇ ਅਸੀਂ ਇਹ ਥੱਲੇ ਆਏ ਆ। ਆ ਤੁਸੀਂ ਹਾਲ ਵੇਖ ਸਕਦੇ ਹੋ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਬੁਰਾ ਹਾਲ ਹੋਇਆ ਹੈ। ਤੁਹਾਨੂੰ ਦੱਸ ਦਈਏ, ਉੱਥੇ ਸਾਡੇ ਪੰਜਾਬ ਐਗਰੋ ਹੈ, ਜਿਹਦਾ ਪਲਾਂਟ ਹੈ, ਉਹ ਸਰਕਾਰੀ ਖਰੀਦ ਕਰਦੀ ਹੈ। ਸਾਡੇ 80% ਬਾਗ ਅਬੋਹਰ ਫਾਜ਼ਿਲਕਾ ਜ਼ਿਲ੍ਹੇ 'ਚ ਨੇ ਤੇ ਬਾਦਲ ਵਾਲੇ ਏਰੀਏ 'ਚ 20% ਬਾਗ ਨੇ। ਉੱਥੇ ਪ੍ਰਕਾਸ਼ ਸਿੰਘ ਬਾਦਲ ਦਾ 1100 ਮੀਟ੍ਰਿਕ ਟਨ kinnu ਉਹਨਾਂ ਨੇ ਖਰੀਦਿਆ ਹੈ ਤੇ 200 ਮੀਟ੍ਰਿਕ ਟਨ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਦਾ ਖਰੀਦਿਆ, ਜਦੋਂ ਕਿ 20% kinnu ਨਹੀਂ ਇੱਧਰੋਂ ਖਰੀਦਿਆ ਗਿਆ। ਆਮ ਇਨਸਾਨ ਕਿੱਥੇ ਜਾਊਗਾ? ਭਗਵੰਤ ਮਾਨ ਸਰਕਾਰ ਨੂੰ ਇਹ ਅਪੀਲ ਹੈ, ਆਪਾਂ ਲੀਡਰਾਂ ਨਾਲ ਇੱਕ ਦੂਜੇ ਨਾਲ ਖਹਿੰਦੇ ਆ, ਕਿਉਂ ਨਾ ਇਹ ਕੀ ਗੱਲ ਬਾਦਲ ਨਾਲ ਇਹਨਾਂ ਦੀ ਕੋਈ ਮਿਲੀ ਭੁਗਤ ਹੈ? ਜਿਹੜਾ ਆਮ ਲੋਕ ਮਰ ਰਿਹਾ ਤੇ ਖਾਸ ਲੋਕਾਂ ਦੇ ਵੱਡੇ ਘਰਾਣਿਆਂ ਦਾ ਅਜੇ ਵੀ ਦਬਦਬਾ ਕਾਇਮ ਹੈ। ਆਹ ਤੁਸੀਂ ਹਾਲ ਵੇਖ ਸਕਦੇ ਹੋ, ਇਹ ਆਮ ਲੋਕ ਆਏ ਆ, 70 ਟਰਾਲੀਆਂ ਪੱਲੋਂ ਤੇਲ ਫੂਕ ਕੇ ਆਏ ਆ, ਜੀ ਨੂੰ ਰੋਣ ਆਏ ਆ ਇੱਥੇ ਅਫਸਰਾਂ ਦੇ, ਸਰਕਾਰ ਦੇ। ਕੋਈ ਇਹ ਨਹੀਂ ਵੀ ਅਸੀਂ ਇਹਨਾਂ ਦੀ ਕੋਈ ਬੇਇੱਜ਼ਤੀ ਕਰਨ ਆਏ ਆ, ਸਾਡੇ ਹੀ ਭਰਾ ਨੇ, ਪਰ ਕਿਸਾਨ ਕਿੱਥੇ ਜਾਵੇ? ਐਮਐਸਪੀ ਉਹਨੂੰ ਮਿਲਦੀ ਨਹੀਂ। ਨਰਮਾ ਸਾਡਾ ਰੁਲ ਰਿਹਾ, kinnu ਸਾਡਾ ਰੁਲ ਰਿਹਾ। ਇਹ ਮੌਕੇ ਦੇ ਹਾਲਾਤ ਅੱਜ ਤੁਹਾਨੂੰ ਆ ਕੇ ਵਿਖਾਏ ਆ।
ਹਾਂਜੀ ਬਾਈ ਜੀ, ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ protest ਇੱਥੇ ਕੀਤਾ ਜਾ ਰਿਹਾ ਜੀ?
ਅਸੀਂ ਤਾਂ ਫਿਰ ਪੈਰਿਸ ਫਰਾਂਸ ਵਾਲੇ ਕਿਸਾਨਾਂ ਵਾਂਗ ਇੱਥੇ ਅੱਜ protest ਅਨੋਖਾ ਕੀਤਾ। ਜਿਹੜੀ ਸਾਡੀ ਆਹ ਦੇ ਖੇਤੀ ਵਿਭਿੰਨਤਾ ਲਿਆਓ, ਇੱਕ ਸਾਲ ਦੀ ਫਸਲ ਸੀ ਜਿਹੜੀ ਸਾਡੀ ਰੁਲ ਰਹੀ ਸੀ ਤੇ ਇਹ ਪੰਜਾਬ ਐਗਰੋ ਅਦਾਰਾ ਸਾਡੇ ਲਈ ਬਣਿਆ ਸੀ, ਆਲਮਗੜ੍ਹ ਜੂਸ ਫੈਕਟਰੀ ਸਾਡੇ ਲਈ ਬਣੀ ਸੀ, ਪਰ ਅਫਸੋਸ ਪੰਜਾਬ ਐਗਰੋ ਜਿਹੜਾ ਬਾਦਲ ਪਰਿਵਾਰ ਦੀ ਬਣ ਗਈ। ਬਾਦਲ ਪਰਿਵਾਰ ਦਾ ਨਾ 11,000 ਕੁਇੰਟਲ ਖਰੀਦਿਆ, ਉਹਨਾਂ ਦਾ ਚਹੇਤਿਆਂ ਦਾ ਖਰੀਦਿਆ ਤੇ ਸਾਡਾ ਉਹਨਾਂ ਜਿਹੜਾ ਅਬੋਹਰ ਇਲਾਕਾ ਜਿੱਥੇ 85% ਬਾਗ ਨੇ, ਉਹਨਾਂ ਇਹਨਾਂ ਬਾਗ ਹੀ ਨਹੀਂ ਖਰੀਦਿਆ।
ਹਾਂਜੀ ਬਾਈ ਜੀ, ਕੀ ਨਾਂ ਆਪਣਾ ਜੀ?
ਮੈਂ ਸੁਖਜਿੰਦਰ ਸਿੰਘ, ਅਬੋਹਰ ਤੋਂ ਰਾਜੇਵਾਲ ਯੂਨੀਅਨ ਦਾ ਪ੍ਰਧਾਨ।
ਅੱਜ ਅਸੀਂ kinnu ਦਾ ਜਿਹੜਾ ਇੱਥੇ ਲਿਆਏ ਸੀ ਡੀਸੀ ਦਫ਼ਤਰ ਦੇ ਬਾਹਰ, kinnu ਦੀਆਂ ਟਰਾਲੀਆਂ ਭਰ ਕੇ 70 ਟਰਾਲੀਆਂ ਅਸੀਂ ਲਿਆਏ ਸੀ ਇੱਥੇ ਸੁੱਟਣ। ਪਹਿਲੇ ਤਾਂ ਸਾਨੂੰ ਆਲਮਗੜ੍ਹ ਰੋਕਿਆ ਗਿਆ, ਫਿਰ ਸਾਨੂੰ ਘੱਲੂ ਰੋਕਿਆ ਗਿਆ, ਫਿਰ ਸਾਨੂੰ ਸਤੀਰ ਵਾਲੇ ਪੁਲਿਸ ਪ੍ਰਸ਼ਾਸਨ ਨਾਲ ਰੋਕਿਆ ਗਿਆ। ਸਵੇਰ ਦੀ ਜੱਦੋ-ਜਹਿਦ ਦੇ ਮਗਰੋਂ ਅਸੀਂ ਹੁਣ ਇੱਥੇ 6 ਵਜੇ ਇੱਥੇ ਪਹੁੰਚੇ ਹਾਂ। ਅਸੀਂ ਅੱਜ kinnu ਡੀਸੀ ਮੈਡਮ ਦੇ ਬੂਹੇ ਬਾਹਰ ਸੱਟਿਆ ਵੀ ਇਹ ਆਵਾਜ਼ ਸਾਡੀ ਮੁੱਖ ਮੰਤਰੀ ਤੱਕ ਪਹੁੰਚੇ ਵੀ ਜਿਹੜਾ ਸਾਨੂੰ ਫਸਲ ਨਹੀਂ ਮਿਲ ਰਹੀ। ਸਾਡਾ ਅਬੋਹਰ ਦਾ ਜਿਹੜਾ ਕੈਲੀਫੋਰਨੀਆ ਕਿਹਾ ਜਾਂਦਾ ਹੈ kinnu ਕਰਕੇ, ਉਹ ਨਰਕ ਬਣ ਰਿਹਾ ਹੈ। kinnu ਸਾਰਾ ਸਾਡਾ ਨੁਕਸਾਨ ਹੋ ਰਿਹਾ, ਬਾਗ ਪਟੀ ਰਿਹਾ ਹੈ ਤੇ ਝੋਨੇ ਤੇ ਕਣਕ ਦੇ ਫਸਲੀ ਚੱਕਰ ਚੋਂ ਇਹਨਾਂ ਨੇ ਫਸਲੀ ਵਿਭਿੰਨਤਾ ਲਈ kinnu ਦੇ ਬਾਗ ਲਾਏ ਸੀ। ਅਸੀਂ ਥੱਲੇ ਸੱਟ ਕੇ ਪਿਛਲੇ ਸਗੋਂ ਸਾਡਾ ਹੀ ਜੀ ਰੋਇਆ ਹੈ ਤੇ ਅਸੀਂ ਇਹ ਥੱਲੇ ਆਏ ਆ। ਆਹ ਤੁਸੀਂ ਹਾਲ ਵੇਖ ਸਕਦੇ ਹੋ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਬੁਰਾ ਹਾਲ ਹੋਇਆ ਹੈ। ਤੁਹਾਨੂੰ ਦੱਸ ਦਈਏ, ਉੱਥੇ ਸਾਡੇ ਪੰਜਾਬ ਐਗਰੋ ਹੈ, ਜਿਹਦਾ ਪਲਾਂਟ ਹੈ, ਉਹ ਸਰਕਾਰੀ ਖਰੀਦ ਕਰਦੀ ਹੈ। ਸਾਡੇ 80% ਬਾਗ ਅਬੋਹਰ ਫਾਜ਼ਿਲਕਾ ਜ਼ਿਲ੍ਹੇ 'ਚ ਨੇ ਤੇ ਬਾਦਲ ਵਾਲੇ ਏਰੀਏ 'ਚ 20% ਬਾਗ ਨੇ। ਉੱਥੇ ਪ੍ਰਕਾਸ਼ ਸਿੰਘ ਬਾਦਲ ਦਾ 1100 ਮੀਟ੍ਰਿਕ ਟਨ kinnu ਉਹਨਾਂ ਨੇ ਖਰੀਦਿਆ ਹੈ ਤੇ 200 ਮੀਟ੍ਰਿਕ ਟਨ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਦਾ ਖਰੀਦਿਆ, ਜਦੋਂ ਕਿ 20% kinnu ਨਹੀਂ ਇੱਧਰੋਂ ਖਰੀਦਿਆ ਗਿਆ। ਆਮ ਇਨਸਾਨ ਕਿੱਥੇ ਜਾਊਗਾ? ਭਗਵੰਤ ਮਾਨ ਸਰਕਾਰ ਨੂੰ ਇਹ ਅਪੀਲ ਹੈ, ਆਪਾਂ ਲੀਡਰਾਂ ਨਾਲ ਇੱਕ ਦੂਜੇ ਨਾਲ ਖਹਿੰਦੇ ਆ, ਕਿਉਂ ਨਾ ਇਹ ਕੀ ਗੱਲ ਬਾਦਲ ਨਾਲ ਇਹਨਾਂ ਦੀ ਕੋਈ ਮਿਲੀ ਭੁਗਤ ਹੈ? ਜਿਹੜਾ ਆਮ ਲੋਕ ਮਰ ਰਿਹਾ ਤੇ ਖਾਸ ਲੋਕਾਂ ਦੇ ਵੱਡੇ ਘਰਾਣਿਆਂ ਦਾ ਅਜੇ ਵੀ ਦਬਦਬਾ ਕਾਇਮ ਹੈ। ਆਹ ਤੁਸੀਂ ਹਾਲ ਵੇਖ ਸਕਦੇ ਹੋ, ਇਹ ਆਮ ਲੋਕ ਆਏ ਆ, 70 ਟਰਾਲੀਆਂ ਪੱਲੋਂ ਤੇਲ ਫੂਕ ਕੇ ਆਏ ਆ, ਜੀ ਨੂੰ ਰੋਣ ਆਏ ਆ ਇੱਥੇ ਅਫਸਰਾਂ ਦੇ, ਸਰਕਾਰ ਦੇ। ਕੋਈ ਇਹ ਨਹੀਂ ਵੀ ਅਸੀਂ ਇਹਨਾਂ ਦੀ ਕੋਈ ਬੇਇੱਜ਼ਤੀ ਕਰਨ ਆਏ ਆ, ਸਾਡੇ ਹੀ ਭਰਾ ਨੇ, ਪਰ ਕਿਸਾਨ ਕਿੱਥੇ ਜਾਵੇ? ਐਮਐਸਪੀ ਉਹਨੂੰ ਮਿਲਦੀ ਨਹੀਂ, ਨਰਮਾ ਸਾਡਾ ਰੁਲ ਰਿਹਾ, kinnu ਸਾਡਾ ਰੁਲ ਰਿਹਾ। ਇਹ ਮੌਕੇ ਦੇ ਹਾਲਾਤ ਅੱਜ ਤੁਹਾਨੂੰ ਆ ਕੇ ਵਿਖਾਏ ਆ।
ਹਾਂਜੀ ਭਾਈ ਜੀ, ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ protest ਇੱਥੇ ਕੀਤਾ ਜਾ ਰਿਹਾ ਜੀ?
ਅਸੀਂ ਤਾਂ ਪੈਰਿਸ ਫਰਾਂਸ ਵਾਲੇ ਕਿਸਾਨਾਂ ਵਾਂਗ ਇੱਥੇ ਅੱਜ protest ਅਨੋਖਾ ਕੀਤਾ। ਜਿਹੜੀ ਸਾਡੀ ਆਹ ਦੇ ਖੇਤੀ ਵਿਭਿੰਨਤਾ ਲਿਆਓ, ਇੱਕ ਸਾਲ ਦੀ ਫਸਲ ਸੀ ਜਿਹੜੀ ਸਾਡੀ ਰੁਲ ਰਹੀ ਸੀ ਤੇ ਇਹ ਪੰਜਾਬ ਐਗਰੋ ਅਦਾਰਾ ਸਾਡੇ ਲਈ ਬਣਿਆ ਸੀ, ਆਲਮਗੜ੍ਹ ਜੂਸ ਫੈਕਟਰੀ ਸਾਡੇ ਲਈ ਬਣੀ ਸੀ, ਪਰ ਅਫਸੋਸ ਪੰਜਾਬ ਐਗਰੋ ਜਿਹੜਾ ਬਾਦਲ ਪਰਿਵਾਰ ਦੀ ਬਣ ਗਈ। ਬਾਦਲ ਪਰਿਵਾਰ ਦਾ ਨਾ 11,000 ਕੁਇੰਟਲ ਖਰੀਦਿਆ, ਉਹਨਾਂ ਦਾ ਚਹੇਤਿਆਂ ਦਾ ਖਰੀਦਿਆ ਤੇ ਸਾਡਾ ਉਹਨਾਂ ਜਿਹੜਾ ਅਬੋਹਰ ਇਲਾਕਾ ਜਿੱਥੇ 85% ਬਾਗ ਨੇ, ਉਹਨਾਂ ਇਹਨਾਂ ਬਾਗ ਹੀ ਨਹੀਂ ਖਰੀਦਿਆ।